ਮੇਰਾ ਨਾਮ ਮਨਿੰਦਰ ਕੌਰ।
ਤੇ ਕੀ ਲੱਗਦਾ ਜਿਹਦਾ ਡੈਥ ਹੋਈ, ਕੀ ਗੱਲ ਹੋਈ ਕੀ ਹੈ?
ਮੇਰੇ ਹਸਬੈਂਡ ਆ, ਮੇਰੀ ਦੋਹਤੀ ਦਾ ਘਰ ਵਾਲਾ ਨਿਸ਼ਾਨ ਸਿੰਘ, ਡੇਰਾ ਬਾਬਾ ਨਾਨਕ ਰਹਿੰਦਾ। ਇਹ ਥੋੜਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ। ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਆ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ। ਫੇਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ 2 ਮਹੀਨੇ ਪਹਿਲਾਂ। ਅਸੀਂ ਘਰ ਛੱਡ ਕੇ 15 ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫੇਰ ਅਸੀਂ ਚਲੋ ਥੋੜਾ ਠੰਡਾ ਹੋਇਆ, ਫੇਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ, ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ, ਰੋਜ਼ ਰਾਤ ਨੂੰ ਫੋਨ ਕਰਦਾ, ਰੋਜ਼ ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ, ਸਾਡੇ ਕੋ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਨਜਿੱਠ ਲਓ। ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ। ਬੱਚੇ ਛੱਡਣ ਗਏ ਸਵੇਰੇ, ਗੋਲੀਆਂ ਮਾਰ ਗਿਆ ਵਾ।
ਕਿੱਥੇ ਮਾਰੀਆਂ ਗੋਲੀਆਂ?
ਇਹ ਮੈਨੂੰ ਨਹੀਂ ਪਤਾ ਕਿੱਥੇ, ਇੱਥੇ ਮਰਵਾਹ ਦੀ ਦੁਕਾਨ ਲਾਗੇ, ਛਾੜੇ ਸਾਹਿਬ ਲਾਗੇ, ਉੱਥੇ ਮਾਰ ਗਿਆ ਗੋਲੀਆਂ।
ਨਿਸ਼ਾਨ ਸਿੰਘ ਆਪ ਹੀ ਆਇਆ?
ਨਹੀਂ, ਉਹ ਆਪ ਕਹਿੰਦੇ ਬਾਹਰ ਆ। ਬਾਹਰੋਂ ਉਹਨੇ ਕਿਸੇ ਨੂੰ ਫਰੋਤੀ ਦਿੱਤੀ ਆ, ਕਿਸੇ ਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ। ਹੋਰ ਕਿਸੇ ਨੂੰ ਮੇਰੇ ਜੇਠ ਕੋ ਵੀ ਉਹ ਡਰਦਾ ਏ, ਉਹਨਾਂ ਦੇ ਸਾਹਮਣੇ ਨਹੀਂ ਆਉਂਦਾ, ਉਹਨੂੰ ਪਤਾ ਇਹਨਾਂ ਨੇ ਮਾਰ ਦੇਣਾ ਮੈਨੂੰ।
ਸਵੇਰੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਗੋਲੀ ਦੀ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ, ਜਿਸ ਸੰਬੰਧ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਇਸ ਸੰਬੰਧੀ ਜਾਂਚ ਜਾਰੀ ਹੈ।